ਸੰਗਤ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਦੂਜੀ ਵਾਰ ਸ਼ੁਰੂ ਹੋਈ ਸੀ ਤੇ 10 ਪੌੜੀਆਂ ਉਸ ਦੀਆਂ ਹੋ ਗਈਆਂ ਸਨ। ਇਹ ਸਾਰੀ ਸੰਥਿਆ ਜਿਹੜੀ ਪਿਛਲੀ ਹੋਈ ਹੈ, YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਸੁਨਿਆਰਾ ਸੋਇਨਾ ਘੜੈ ਗਹਿਣੇ ਸਵਾਰੇ, ਕਹਿੰਦੇ ਸੁਨਿਆਰਾ ਕਈ ਪ੍ਰਕਾਰ ਦੇ ਗਹਿਣੇ ਸੋਨੇ ਤੋਂ ਘੜ ਕੇ ਸਵਾਰਦਾ ਹੈ। ਪਿੱਪਲ ਵਤਰੇ ਵਾਲੀਆ ਤਨੌੜੇ ਤਾਰੇ, ਕਹਿੰਦੇ ਪਿੱਪਲ ਵਤਰੇ ਵਾਲੀਆਂ ਤਨੌੜੇ ਕੰਨਾਂ ਦੇ ਸਿਤਾਰੇ। ਵੇਸਰ ਨੱਥ ਵਖਾਣੀਐ ਕੰਠ ਮਾਲਾ ਧਾਰੇ। ਬੇਸਰ ਕਹਿੰਦੇ ਨੱਥ ਦੀ ਵੀ ਕਿਸੇ ਸੋਨੇ ਦੀ ਕਹੀਦੀ ਹੈ ਤੇ ਕੰਠਾ ਗਲ ਵਿੱਚ ਪਹਿਰਨ ਵਾਲਾ। ਟੀਕਤ ਮਣੀਆਂ ਮੋਤਸਰ ਗਜਰੇ ਪਾਸਾਰੇ, ਟਿੱਕਾ ਮਣੀਆਂ ਦਾ ਜੜਾਊ ਅਤੇ ਕਹਿੰਦੇ ਲੰਮੀ ਮਾਲਾ ਗੋਖਰੂ ਦਾ ਫੈਲਾਊ ਕਰਦਾ ਹੈ। ਦੁਰ ਬਹੁਟਾ ਗੋਲ ਛਾਪ ਕਰ ਬਹੁ ਪ੍ਰਕਾਰੇ, ਬੀਰਬਲੀਆ ਜਾਂ ਬੁੰਦੇ ਬਾਹਾਂ ਦੇ ਬੁਹੱਟੇ, ਗੋਲ ਮੁੰਦਰੀ ਛੱਲਾ ਕਈ ਪ੍ਰਕਾਰ ਦੇ ਕਰਦਾ ਹੈ। ਆਪੇ ਆਪ ਵਰਤਦਾ ਗੁਰਮੁਖ ਵਿਚਾਰੇ, ਤੇ ਆਪੇ ਆਪ ਵਰਤਦਾ ਹੈ ਪਰ ਗੁਰਮੁਖ ਵਿਚਾਰ ਕਰਦਾ ਹੈ। ਇਹ ਵਿਚਾਰ ਤੇ ਦ੍ਰਿਸ਼ਟੀ ਕਿ ਸਭਨਾਂ ਵਿੱਚ ਸੋਨਾ ਹੀ ਹੈ, ਮੂਲ ਵਸਤੂ ਗੁਰਮੁਖ ਨੂੰ ਹੀ ਪ੍ਰਾਪਤ ਹੁੰਦੀ ਹੈ। ਗੰਨਾ ਕੋਹਲੂ ਪੀੜੀਐ ਰਸ ਦੇ ਦਰਹਾਲਾ, ਗੰਨਾ ਜਦੋਂ ਕੋਹਲੂ ਵਿਖੇ ਪੀੜੀਂਦਾ ਹੈ ਤਾਂ ਸੀਘਰ ਕਹਿੰਦੇ ਛੇਤੀ ਰੋਹ ਦਿੰਦਾ ਹੈ। ਕੋਈ ਕਰੇ ਗੁੜ ਭੇਲੀਆ ਕੋ ਸ਼ੱਕਰ ਵਾਲਾ, ਉਸ ਤੋਂ ਕੋਈ ਰੋੜੀਆਂ ਤੇ ਕੋਈ ਮਹੀਨ ਸ਼ੱਕਰ ਕਹਿੰਦੇ ਬਣਾਉਂਦਾ ਹੈ। ਕੋਈ ਖੰਡ ਸਵਾਰਦਾ ਮੱਖਣ ਮਸਾਲਾ, ਕੋਈ ਖੰਡ ਬਣਾਉਂਦਾ ਹੈ, ਕੋਈ ਮਸਾਲੇਦਾਰ ਮਖਾਣੇ ਬਣਾਉਂਦਾ ਹੈ। ਹੋਵੇ ਮਿਸਰੀ ਕਲੀ ਕੰਦ ਮਠਿਆਈ ਢਾਲਾ, ਮਿਸਰੀ ਕਲਾਕੰਦ ਤੇ ਢੱਲ ਵੀ ਮਠਿਆਈ ਪੇਠਾ ਆਦਿ ਬਣਦੀ ਹੈ। ਖਾਵੈ ਰਾਜਾ ਰੰਕ ਕਰ ਰਸ ਭੋਗ ਸੁਖਾਲਾ, ਕਹਿੰਦੇ ਰਾਜੇ ਮਠਿਆਈ ਤੇ ਰੰਕ ਲੋਕ ਗੁੜ ਸ਼ੱਕਰ ਖਾ ਕੇ ਰਸਾਂ ਨੂੰ ਸੁੱਖ ਨਾਲ ਭੋਗਦੇ ਹਨ। ਆਪੇ ਆਪ ਵਰਤਦਾ ਗੁਰਮੁਖ ਸੁਖਾਲਾ, ਤਿਵੇਂ ਆਪੇ ਆਪ ਵਰਤ ਰਿਹਾ ਪਰ ਇਹ ਸਮਝ ਕੇ ਕੇਵਲ ਗੁਰਮੁਖ ਸੌਖਾ ਹੈ, ਭਾਵ ਸੁੱਖ ਮੰਨਦਾ ਹੈ। ਗਾਈ ਰੰਗ ਬਿਰੰਗ ਬਹੁ ਦੁੱਧ ਉਜਲ ਵਰਨਾ, ਗਊਆਂ ਭਾਵੇਂ ਬਹੁਤੀ ਰੰਗੋ ਬਰੰਗ ਕਾਲੀ ਆਦਿ ਹੋਵਣ, ਕਹਿੰਦੇ ਦੁੱਧ ਦਾ ਰੰਗ ਚਿੱਟਾ ਹੀ ਹੁੰਦਾ ਹੈ। ਦੁੱਧ ਹੋ ਦਹੀਂ ਜਮਾਈਐ ਕਰ ਨਿਹਚਲ ਧਰਨਾ, ਦੁੱਧ ਤੋਂ ਜਦੋਂ ਦਹੀਂ ਜਮਾਈਦਾ ਹੈ ਤਾਂ ਅਡੋਲ ਰੱਖ ਦੇਈਦਾ ਹੈ। ਦਹੀਂ ਵਲੋਏ ਅਲੋਈਐ ਸ਼ਾਹੇ ਮੱਖਣ ਤਰਨਾ, ਦਹੀਂ ਜਦੋਂ ਕਹਿੰਦੇ ਰਿੜਕ ਕੇ ਦੇਖੀਦਾ ਹੈ ਤਾਂ ਲੱਸੀ ਤੋਂ ਮੱਖਣ ਨਿਤਾਰ ਲਈਦਾ ਹੈ। ਮੱਖਣ ਤਾਏ ਔਟਾਏ ਕਹਿ ਘਿਓ ਨਿਰਮਲ ਕਰਨਾ, ਫਿਰ ਮੱਖਣ ਨੂੰ ਤਪਾ ਕੇ ਕਾੜ੍ਹ ਕੇ ਘਿਓ ਨਿਰਮਲ ਕੀਤਾ ਜਾਂਦਾ ਹੈ। ਹੋਮ ਜਗ ਨੈਵੇਦ ਕਰ ਸਭ ਕਾਰਜ ਸਰਨਾ, ਹੋਮ ਜਗ ਪੂਜਾ ਭੇਟ ਦੇ ਕੰਮ ਆਦਿ ਕਰਕੇ ਸਾਰੇ ਕਾਰਜ ਉਸ ਤੋਂ ਸਵਾਰਦੇ ਹਨ। ਆਪੇ ਆਪ ਵਰਤਦਾ ਗੁਰਮੁਖ ਹੋਏ ਜਰਨਾ, ਤਿਵੇਂ ਸਾਰੇ ਆਪੇ ਆਪ ਹੀ ਵਰਤ ਰਿਹਾ, ਗੁਰਮੁਖ ਇਸ ਗੱਲ ਨੂੰ ਜਾਣਦੇ ਤੇ ਜਰਦੇ ਹਨ।
ਪਲ ਘੜੀਆ ਮੂਰਤ ਪਹਿਰ ਥਿਤ ਵਾਰ ਗਣਾਏ। ਪਲਾ ਘੜੀਆ ਮਹੂਰਤ ਪਹਿਰ ਥਿੱਤਾਂ ਦੇ ਵਾਰ ਗਣੀਂਦੇ ਹਨ। ਦੋਇ ਪੱਖ ਬਾਹਰ 12 ਮਾਹ ਕਰ ਸੰਜੋਗ ਬਣਾਏ। ਦੋ ਪੱਖ 12 ਮਹੀਨੇ ਸੰਜੋਗ ਕਰਕੇ ਬਣਾਏ ਹਨ। ਛੇ ਰੁੱਤੀ ਵਰਤਾਈਆ ਬਹੁ ਚਲਤ ਬਣਾਏ। ਛੇ ਰੁੱਤਾਂ ਬਣਾਈਆਂ ਤੇ ਫਿਰ ਕਹਿੰਦੇ ਬਹੁਤ ਕੌਤਕ ਵਰਤਾਉਣਾ ਕੀਤੇ। ਸੂਰਜ ਇੱਕ ਵਰਤਦਾ ਲੋਕ ਵੇਦ ਅਲਾਏ। ਸੂਰਜ ਇੱਕ ਵਰਤਦਾ ਹੈ, ਆਮ ਲੋਕੀ ਤੇ ਗਿਆਨੀ ਆਖਦੇ ਹਨ। ਚਾਰ ਵਰਨ ਛੇ ਦਰਸ਼ਨ ਬਹੁ ਪੰਥ ਚਲਾਏ। ਛੇ ਦਰਸ਼ਨ ਤੇ ਚਾਰ ਵਰਨ ਆਦਿ ਬਹੁਤੇ ਰਸਤੇ ਲੋਕਾਂ ਨੇ ਤੋਰੇ ਹਨ। ਆਪੇ ਆਪ ਵਰਤਦਾ ਗੁਰਮੁਖ ਸਮਝਾਏ। ਗੁਰਮੁਖ ਇਸ ਸਿਧਾਂਤ ਨੂੰ ਸਮਝਾਉਂਦੇ ਹਨ ਕਿ ਵਾਹਿਗੁਰੂ ਆਪੇ ਆਪ ਸਭ ਦੇ ਵਿੱਚ ਵਿਆਪਕ ਹੈ, ਆਪੋ ਵਿੱਚ ਲੜੋ ਨਾ, ਇਸ ਭੇਦ ਨੂੰ ਸਮਝਣਾ ਕਰੋ। ਇੱਕ ਪਾਣੀ ਇੱਕ ਧਰਤ ਹੈ ਬਹੁ ਬਿਰਖ ਉਪਾਏ। ਇੱਕੋ ਪਾਣੀ ਤੇ ਇੱਕੋ ਧਰਤੀ ਹੈ। ਰੁੱਖ ਬਹੁਤ ਪ੍ਰਕਾਰ ਦੇ ਪੈਦਾ ਕੀਤੇ ਹਨ। ਅਫਲ ਸਫਲ ਪ੍ਰਕਾਰ ਬਹੁ ਫਲ ਫੁੱਲ ਸੁਹਾਏ। ਫਲਹੀਨ ਫਲਦਾਰ ਫਲ ਫੁੱਲ ਕਰਕੇ ਬਹੁਤ ਪ੍ਰਕਾਰ ਦੇ ਫਬਾਏ ਹਨ। ਬਹੁ ਰਸ ਰੰਗ ਸੁਵਾਸਨਾ ਪ੍ਰਕਿਰਤ ਸੁਭਾਏ। ਬਹੁਤੇ ਰਸ ਰੰਗ ਸੋਹਣੀਆਂ ਵਾਸਨਾ ਵਾਲੇ ਸ੍ਰੇਸ਼ਟ ਪ੍ਰਕਿਰਤੀ ਵਾਲੇ। ਬੈਸੰਤਰ ਇੱਕ ਵਰਨ ਹੋਏ ਸਭ ਤਰਵਰ ਛਾਏ। ਨਾਨਾ ਪ੍ਰਕਾਰ ਦੇ ਸਾਰੇ ਬ੍ਰਿਛਾਂ ਵਿੱਚੋਂ ਅੱਗ ਵਿੱਚੋਂ ਰੰਗ ਦੀ ਪ੍ਰਗਟਦੀ ਹੈ। ਗੁਪਤੋ ਪ੍ਰਗਟ ਹੋਏ ਕੈ ਪਸਮੰਤ ਕਰਾਏ। ਨਾ ਦਿਸਣ ਵਾਲੀ ਦਸ਼ਾ ਤੋਂ ਪ੍ਰਗਟ ਹੋ ਕੇ ਉਹਨਾਂ ਨੂੰ ਸੁਆਹ ਕਰ ਦਿੰਦੀ ਹੈ। ਆਪੇ ਆਪ ਵਰਤਦਾ ਗੁਰਮੁਖ ਸੁਖ ਪਾਏ। ਕਹਿੰਦੇ ਤਿਵੇਂ ਆਪੇ ਆਪ ਵਰਤ ਰਿਹਾ ਹੈ, ਪਰ ਇਸ ਬਾਤ ਦਾ ਜਿਹੜਾ ਸੁੱਖ ਗੁਰਮੁਖ ਪਾ ਰਹੇ ਹਨ। ਸੋ ਸੰਗਤ ਜੀ, ਦੂਜੀ ਵਾਰ ਦੀਆਂ 15 ਪੌੜੀਆਂ ਆਪਣੀਆਂ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।